ਬਹੁਤ ਘੱਟ ਹੀ ਵਿਜੀਲੈਂਸ ਚੰਗਾ ਕੰਮ ਕਰਦੀ, ਬਟ ਇਹਦੇ ਵਿੱਚ ਇੱਕ ਚੰਗਾ ਕੰਮ ਕੀ ਕੀਤਾ ਕਿ ਉਹਨਾਂ ਦੇ ਕਹਿਣ ਤੇ ਉਹਨਾਂ ਟਰੈਪ ਲੇ ਕਰਤਾ, ਟਰੈਪ ਲੇ ਕਰ ਦਿੱਤਾ ਤੇ ਜਿਸ ਬੰਦੇ ਕੋਲੋਂ ਪੈਸੇ ਮੰਗੇ ਸੀ ਉਹ ਰੰਗੇ ਹੱਥੀਂ ਪੈਸੇ ਫੜੇ ਗਏ ਜੀ। ਹੁਣ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮਿਨਿਸਟਰ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਐਲ ਦੇ ਸਰਕਲਸ ਨੇ, ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ, ਇਹ ਸਾਰੇ ਦਿੱਲੀ ਘੱਲੇ।
ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ, ਇਹ ਕਲੀਅਰ ਕਰ ਦੇਣ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ, ਕਿਹੜੀ ਪਾਰਟੀ ਦਾ ਫੰਡ ਸੀਗਾ ਬਾਜਵਾ ਸਾਹਿਬ? ਬਾਜਵਾ ਸਾਹਿਬ,
ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਹਰ ਸਮੇਂ ਬੋਲਦੇ ਰਹਿੰਦੇ ਹੋ, ਚੁੱਪ ਕਰਕੇ ਬੈਠੋ ਇੱਕ ਮਿੰਟ।
ਇੱਧਰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ,
ਹਰ ਸਮੇਂ ਬੈਠੇ ਰਹਿੰਦੇ, ਬੋਲੀ ਜਾਂਦੇ ਹੋ। ਜਦੋਂ ਵੀ ਬੋਲਦੇ ਹੋ, ਤੁਸੀਂ ਹਰ ਗੱਲ ਤੇ ਪੰਗਾ ਲੈਂਦੇ ਹੋਗੇ। ਚੁੱਪ ਕਰਕੇ ਇੱਕ ਮਿੰਟ ਸੁਣੋ, ਉਹ ਇੱਕ ਮਿੰਟ ਚੁੱਪ ਕਰਕੇ।
ਚੇਅਰ ਨੂੰ ਐਡਰੈਸ ਕਰੋ।
ਹਰ ਗੱਲ ਤੇ ਬੋਲਦੇ ਹੋ ਤੁਸੀਂ, ਹਰ ਗੱਲ ਤੇ ਬੋਲਦੇ ਹੋ ਤੁਸੀਂ।
ਚੇਅਰ ਨੂੰ, ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ ਪਲੀਜ਼, ਬੈਠੋ।
ਗੱਲ ਸੁਣਨ ਦਾ ਮਾਦਾ ਰੱਖੋ।
ਜੋ ਵੀ ਗੱਲ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ, ਰਿਕਾਰਡ ਨਾ ਕੀਤੀ ਜਾਵੇ।
ਉਹ ਤੁਹਾਨੂੰ ਪਤਾ, ਤੁਸੀਂ ਵੀ ਲੁੱਕ ਦਾ ਸਕੈਮ ਕੀਤਾ ਸੀ, ਪੰਜਾਬ ਜਾਣਦਾ। ਗੁਜਰਾਤ ਜਾ ਕੇ ਤੁਸੀਂ ਕਿਹੜੀਆਂ ਪਾਰਟੀਆਂ ਕਰਦੇ ਸੀਗੇ, ਇਹ ਸਾਰਾ ਪੰਜਾਬ ਜਾਣਦਾਗਾ। ਠੀਕ ਆ, ਸ਼ਾਂਤੀ ਰਹੋ, ਸ਼ਾਂਤੀ ਰੱਖੋ। ਪੰਜਾਬ ਜਾਣਦਾਗਾ। ਪਹਿਲੀ ਪਾਲਿਸੀ ਆ ਪੰਜਾਬ ਦੀ। ਤੁਹਾਡੇ ਵੇਲੇ 6000 ਸੀ, 11,000 ਕਰੋੜ ਰੁਪਇਆ ਹੋ ਗਿਆ। ਕੌਣ ਖਾਂਦਾ ਸੀਗਾ? ਤੁਸੀਂ ਖਾਂਦਾ ਸੀ ਪੈਸੇ, ਆ ਤੁਹਾਡੇ ਕੁਲੀਗ ਖਾਂਦਾ ਸੀ ਪੈਸੇ।
ਜਿਹੜੀ ਪਾਰਟੀ ਗੁਜਰਾਤ ਦੇ ਵਿੱਚ 2003 ਦੇ ਵਿੱਚ ਹੋ ਰਹੀ ਸੀਗੀ, ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ? ਕਿਹੜੇ ਫੰਡ ਨਾਲ ਹੋ ਰਹੀ ਸੀਗੀ? ਤੁਸੀਂ ਜਦੋਂ ਪੀਡਬਲਯੂਡੀ ਮੰਤਰੀ ਸੀਗੇ, 28 ਅਧਿਕਾਰੀ ਫੜੇ ਗਏ ਸੀਗੇ, 28 ਅਧਿਕਾਰੀ ਲੁੱਕ ਸਕੈਮ ਦੇ ਵਿੱਚ। ਬਾਜਵਾ ਸਾਹਿਬ, ਜਦੋਂ ਤੁਸੀਂ ਪੀਡਬਲਯੂਡੀ ਮੰਤਰੀ ਸੀਗੇ, 28 ਅਧਿਕਾਰੀ ਫੜੇ ਗਏ ਸੀਗੇ। ਕੀ ਕੀਤਾ ਤੁਸੀਂ ਉਹਨਾਂ ਦਾ? ਕੀ ਕੀਤਾ ਉਹਨਾਂ ਦਾ? 28 ਅਧਿਕਾਰੀ ਫੜੇ ਗਏ ਸੀਗੇ। ਤੁਸੀਂ ਉਦੋਂ ਪੀਡਬਲਯੂਡੀ ਮੰਤਰੀ ਸੀਗੇ।
ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ, ਪੰਜਾਬ ਜਾਣਦਾਗਾ। ਮੈਂ ਕਾਰਵਾਈ ਅਸੀਂ ਥੋੜੀ ਕਰਨੀ ਸੀ, ਸਰਕਾਰ ਤੁਹਾਡੀ ਆਈ ਹੈਗੀ, 15 ਸਾਲ ਪੁਰਾਣੀ ਆ, ਕਰ ਰਹੇ ਹਾਂ ਕਿ ਲੱਭ ਲੈਣੇ ਆ। ਮੇਰੀ ਗੱਲ ਸੁਣੋ, ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਇਹ, ਉਹ ਕਿਉਂ ਨਹੀਂ ਵਿਜੀਲੈਂਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੀ ਜੀ? ਕਿਉਂ ਨਹੀਂ ਜਾ ਕੇ ਬੋਲਦੇ ਹੋ? ਇਹ ਆਪੋਜੀਸ਼ਨ ਨੂੰ ਦਿੰਦੇ ਨੇਗੇ। ਸੋ ਇਨਵੈਸਟੀਗੇਸ਼ਨ ਜਿਹੜੀ ਆ, ਮਾਨਯੋਗ ਸਪੀਕਰ ਸਾਹਿਬ, ਇਨਵੈਸਟੀਗੇਸ਼ਨ ਜਿਹੜੀ ਆ ਵਾ ਦਿਸ ਇਨਸੀਡੈਂਟ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਇਹਨਾਂ ਨੂੰ ਕਹੋ ਰਨਿੰਗ ਕਮੈਂਟਰੀ ਬੰਦ ਕਰਨ।
ਜਦੋਂ ਇਹ ਮੌਜੂਦਾ ਸਰਕਾਰ ਆਈ ਹੈ ਸਰ, 3 ਸਾਲ ਪਹਿਲੇ ਤੁਹਾਡੀ, ਇਹਨਾਂ ਦਾ ਸਾਰਿਆਂ ਨਾਲੋਂ ਵੱਡਾ ਨਾਰਾ ਪੰਜਾਬ ਦੇ ਵਿੱਚ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ।
ਸਰਕਾਰ ਤੇ ਤੁਹਾਡੀ ਵੀ ਹੈ ਜੀ, ਇਹ ਸਾਰਿਆਂ ਦੀ ਹੈ
ਨਹੀਂ ਨਹੀਂ, ਮਿਹਰਬਾਨੀ ਤੁਹਾਡੀ, ਮੈਂ ਤਾਂ ਮੰਨਣਾ ਹੀ ਹੈ, ਸਾਡੀ ਵੀ ਹੈ ਇਸੇ ਗੱਲ ਕਾਰਨ।
ਜੀ। ਜੀ।
ਗੁਜ਼ਾਰਿਸ਼ ਇਹ ਸੀ ਕਿ ਸਾਰਿਆਂ ਨਾਲੋਂ ਵੱਡਾ ਨਾਰਾ ਸੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ। ਪਿਛਲੇ ਦਿਨੀ sir, Punjab State Electricity Board Engineers Association, ਉਹਨਾਂ ਦੇ ਪ੍ਰਧਾਨ ਨੇ ਸਰ ਜਸਵੀਰ ਸਿੰਘ ਧੀਮਾਨ ਤੇ ਜਨਰਲ ਸੈਕਟਰੀ ਨੇ ਅਜੇਪਾਲ ਸਿੰਘ ਅਟਵਾਲ ਸਾਹਿਬ, ਉਹਨਾਂ ਨੇ ਇੱਕ ਚਿੱਠੀ ਲਿਖੀ ਸਾਹਿਬ ਭਗਵੰਤ ਸਿੰਘ ਮਾਨ ਚੀਫ ਮਿਨਿਸਟਰ ਸਾਹਿਬ ਨੂੰ, ਇਹ 6/2/25 ਨੂੰ, ਹੁਣੇ ਰੀਸੈਂਟਲੀ ਸਰ। ਉਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਕਿ ਇੱਕ ਓਨੈਸਟ ਅਪਰਾਈਟ ਹੁਸ਼ਿਆਰਪੁਰ ਦੇ ਵਿੱਚ ਸੁਪਰਡੈਂਟ ਇੰਜੀਨੀਅਰ ਸੀ, ਉਹਦੇ ਕੋਲ ਮੰਗ ਪੈਸਿਆਂ ਦੀ ਕੀਤੀ ਗਈ ਤੇ ਇਹ ਗੱਲ ਕਹੀ ਗਈ ਕਿ ਪੈਸੇ ਸਾਰੇ ਦੇ ਸਾਰੇ ਦਿੱਲੀ ਦੀ ਇਲੈਕਸ਼ਨ ਵਿੱਚ ਆਪ ਦੀ ਮਦਦ ਵਾਸਤੇ ਜਾਣੇ ਨੇ ਤੇ ਕਾਈਂਡਲੀ ਤੁਸੀਂ ਪੈਸੇ ਦਿਓ। ਇੱਕ ਵੱਡਾ ਅਮਾਉਂਟ ਸੀ। ਉਹਨਾਂ ਨੇ ਵਿਜੀਲੈਂਸ ਨੂੰ ਇਤਲਾਹ ਦੇ ਦਿੱਤੀ। ਬਹੁਤ ਘੱਟ ਹੀ ਵਿਜੀਲੈਂਸ ਚੰਗਾ ਕੰਮ ਕਰਦੀ, ਬਟ ਇਹਦੇ ਵਿੱਚ ਇੱਕ ਚੰਗਾ ਕੰਮ ਕੀ ਕੀਤਾ ਕਿ ਉਹਨਾਂ ਦੇ ਕਹਿਣ ਤੇ ਉਹਨਾਂ ਟਰੈਪ ਲੇ ਕਰਤਾ। ਟਰੈਪ ਲੇ ਕਰ ਦਿੱਤਾ ਤੇ ਜਿਸ ਬੰਦੇ ਕੋਲੋਂ ਪੈਸੇ ਮੰਗੇ ਸੀ, ਉਹ ਰੰਗੇ ਹੱਥੀਂ ਪੈਸੇ ਫੜੇ ਗਏ ਜੀ। ਹੁਣ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਸ ਡਿਪਾਰਟਮੈਂਟ ਦੇ ਮਿਨਿਸਟਰ ਸਾਹਿਬ ਨੇ ਪੰਜਾਬ ਦੇ ਜਿੰਨੇ ਪੀਐਸਪੀਸੀਐਲ ਦੇ ਸਰਕਲਸ ਨੇ, ਉਹਨਾਂ ਨੂੰ ਇੱਕ ਸਰਟਨ ਅਮਾਉਂਟ ਲਾ ਕੇ ਦਿੱਤਾ ਸੀ ਕਿ ਇੰਨੇ ਪੈਸੇ ਇਕੱਠੇ ਕਰੋ, ਇਹ ਸਾਰੇ ਦਿੱਲੀ ਘੱਲਣੇ। ਮੈਂ ਤੁਹਾਨੂੰ ਪੁੱਛਣਾ ਚਾਹੂੰਗਾ, ਨਿਰਾ ਇੱਥੋਂ ਤੱਕ ਹੀ ਨਹੀਂ, this letter has gone to the CM and nothing has come out of this. Number 2, sir, ਤੁਹਾਡੇ ਵਿਜੀਲੈਂਸ ਡਿਪਾਰਟਮੈਂਟ ਨੇ, ਇਹਨਾਂ ਦੇ ਚੀਫ ਨੇ ਇੱਕ ਚਿੱਠੀ ਚੀਫ ਸੈਕਟਰੀ ਸਾਹਿਬ ਨੂੰ ਲਿਖੀ ਸੀ ਇਹਨਾਂ ਤੋਂ ਪਹਿਲਾਂ, ਕਿ ਉਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ 48 ਇਹੋ ਜਿਹੇ ਰੈਵਨਿਊ ਅਫੀਸ਼ੀਅਲਸ ਨੇ, ਜਿਹਦੇ ਵਿੱਚ ਮੈਜੋਰਿਟੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਬਾਕੀ ਨੇ, ਜਿਨ੍ਹਾਂ ਦੇ ਇੰਟਰਮੀਡੀਏਟਸ, ਵਿਚੋਲੇ ਜਿਹੜੇ ਨੇ, ਉਹਨਾਂ ਦੇ ਨਾਂ ਵੀ ਦਿੱਤੇ, ਇਹਨਾਂ ਤਹਿਸੀਲਦਾਰਾਂ ਦੇ, ਨਾਇਬ ਤਹਿਸੀਲਦਾਰਾਂ ਦੇ ਨਾਂ ਦਿੱਤੇ। ਤੇ ਸਰ, ਉਹਨਾਂ ਨੂੰ ਬਕਾਇਦਾ ਤੌਰ ਇਹ ਗੱਲ ਕਹੀ ਕਿ ਇਹ ਕਰਪਟ ਅਫੀਸ਼ੀਅਲਸ ਨੇ, ਇਹਨਾਂ ਦੀ ਇਨਕੁਆਇਰੀ ਕੀਤੀ ਜਾਏ। ਇਨਕੁਆਇਰੀ ਕਰਨ ਦੇ ਬਜਾਏ ਉਹ ਸਾਰੇ ਦੇ ਸਾਰੇ ਟੌਪ ਪੋਜੀਸ਼ਨ ਦੇ ਵਿੱਚ ਪੰਜਾਬ ਵਿੱਚ ਲੱਗੇ ਨੇ। ਐਂਡ ਇਹਨਾਂ ਦੇ ਇੱਕ ਰਿਟਾਇਰਡ ਆਫੀਸਰ ਨੇ, ਰੈਵਨਿਊ ਅਫਸਰ ਨੇ ਇਹ ਗੱਲ ਕਹੀ ਹੈ ਕਿ ਸਪੀਕਰ ਸਾਹਿਬ, ਕਿ ਤਕਰੀਬਨ ਰਜਿਸਟਰੀਆਂ ਦੇ ਵਿੱਚ, ਇੰਤਕਾਲਾਂ ਦੇ ਵਿੱਚ, ਜਿੰਨੇ ਰੈਵਨਿਊ ਦੇ ਵਿੱਚ ਪੈਸੇ ਇਕੱਠੇ ਤਹਿਸੀਲਾਂ 'ਚ ਹੋ ਰਹੇ ਨੇ, ਇਹ ਐਵਰੇਜ 1000 ਕਰੋੜ ਰੁਪਈਆ ਪਰ ਮਹੀਨਾ ਇਹ ਰਿਸ਼ਵਤ ਚੱਲਦੀ, ਵਿਚ ਕਮਸ ਟੂ 12,000 ਕਰੋੜ ਰੁਪਈਆ ਹੀ ਹੈ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ, ਜੇ ਮਾਈਨਿੰਗ ਦਾ ਕੱਲ੍ਹ ਹੀ ਮੈਂ ਜ਼ਿਕਰ ਕੀਤਾ।
ਇਹ ਫਿਗਰ ਕਿੱਥੋਂ ਲੈ ਕੇ ਆਏ ਤੁਸੀਂ ਵੈਸੇ?
ਅਜੇ ਹਾਂਜੀ,
ਬੜਾ ਫਿਗਰ ਕਿੱਥੋਂ ਲੈ ਕੇ ਆਏ ਹੋ ਤੁਸੀਂ ਇਹ?
ਫਿਗਰਸ ਆ ਸਾਰੀਆਂ ਫਿਗਰਸ, ਇਹ ਸਰ ਫਿਗਰਸ ਪੇਪਰਸ ਦੀਆਂ ਨੇ।
ਚਲੋ
ਇਹ ਜਿਹੜੀ ਰਿਪੋਰਟ ਹੈ ਵਿਜੀਲੈਂਸ ਚੀਫ ਦੀ, ਉਹਦੀ ਹੈ। ਆ ਜਿਹੜੀ ਚਿੱਠੀ ਹੈ, ਇਹ ਉਹਨਾਂ ਦੀ ਐਸੋਸੀਏਸ਼ਨ ਦੀ ਲਿਖੀ ਚਿੱਠੀ ਹੈ। ਆ ਜੀ ਚਿੱਠੀ ਲਿਖੀ ਹੈ ਭਗਵੰਤ ਸਿੰਘ ਮਾਨ ਨੂੰ।
ਜੀ,
ਤਾਂ ਮੇਰੀ ਗੁਜ਼ਾਰਿਸ਼ ਹੈ ਕਿ ਕੀ ਆਪਾਂ ਕੋਈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਵਾਂਗੇ? ਮਾਈਨਿੰਗ ਦਾ ਕੰਮ ਕੱਲ ਤੁਹਾਨੂੰ ਦੱਸਿਆ, ਸੀਐਲਯੂਜ਼ ਦਾ, ਕਰੋੜਾਂ ਰੁਪਏ ਦੇ ਸੀਐਲਯੂਜ਼ ਪਿਛਲੇ ਦਿਨਾਂ ਦੇ ਵਿੱਚ ਇਸ ਸਰਕਾਰ ਨੇ ਲਏ।
ਠੀਕ ਹੈ, ਉਹ ਆ ਗਈ ਤੁਹਾਡੀ, ਆ ਗਈ ਤੁਹਾਡੀ ਗੱਲ ਆ ਗਈ, ਆ ਗਈ।
ਐਕਸਾਈਜ਼ ਦੇ ਪੈਸੇ, ਵੱਡੇ ਪੈਮਾਨੇ ਦੇ ਐਕਸਾਈਜ਼ ਦੇ ਵਿੱਚ ਜਿਹੜੀ ਚੋਰੀ ਹੋ ਰਹੀ।
ਬਾਜਵਾ ਸਾਹਿਬ, ਤੁਹਾਡੀ ਗੱਲ ਆ ਗਈ।
ਸੋ ਮੇਰੀ ਗੁਜ਼ਾਰਿਸ਼ ਇਹ ਹੈ, ਕਾਈਂਡਲੀ, ਗੱਲ ਤੇ ਮੇਰੀ ਆ ਗਈ, ਕੋਈ ਜਿਹੜੀ ਜ਼ੀਰੋ ਟੋਲਰੈਂਸ ਦੀ ਤੁਸੀਂ ਗੱਲ ਕੀਤੀ ਸਪੀਕਰ ਸਾਹਿਬ, ਉਹਨੂੰ ਅਮਲੀ ਜਾਮਾ ਵੀ ਪਹਿਨਾਈਏ।
Thank you,
Let us show ਕੋਈ ਇਹਦੇ ਤੇ ਕੋਈ ਜੁਡੀਸ਼ੀਅਲ ਇਨਕੁਆਇਰੀ ਕਰਵਾਉਣ ਨੂੰ ਜਾਂ ਕੋਈ ਹਾਊਸ ਕਮੇਟੀ ਬਣਾਉਣ ਨੂੰ ਆਪਾਂ ਤਿਆਰ ਹੈ ਹਾਂ ਸਪੀਕਰ ਸਾਹਿਬ? ਮੇਰੀ ਗੁਜ਼ਾਰਿਸ਼ ਹੈ ਨਹੀਂ, will you do it please?
thank you, please ਬੈਠੋ।
ਦੇਖੋ ਮੰਤਰੀ ਜੀ, ਜ਼ੀਰੋ ਆਵਰ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਜਵਾਬ, ਅਗਰ ਤੁਸੀਂ ਜਵਾਬ ਦੇਣਾ ਚਾਹੁੰਦੇ ਤਾਂ ਦੇ ਦਿਓ ਜੀ।
ਮਾਨਯੋਗ ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤੇ ਮੈਂ ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਕਿ ਇਹ ਪਾਰਟੀ ਫੰਡ ਸੀਗਾ, ਇਹ ਕਲੀਅਰ ਕਰ ਦੇਣ ਕਿ ਇਹ ਕਿਹੜੀ ਪਾਰਟੀ ਦਾ ਫੰਡ ਸੀਗਾ, ਕਿਹੜੀ ਪਾਰਟੀ ਦਾ ਫੰਡ ਸੀਗਾ। ਬਾਜਵਾ ਸਾਹਿਬ, ਬਾਜਵਾ ਸਾਹਿਬ,
ਪਲੀਜ਼ ਹੁਣ ਤੁਸੀਂ ਹੁਣ ਬੈਠੋ, ਉਹਨਾਂ ਨੂੰ ਗੱਲ ਇੱਕ ਮਿੰਟ ਜੀ, ਮੈਂ ਇੱਕ ਮਿੰਟ, ਇੱਕ ਗੱਲ, ਇੱਕ ਮਿੰਟ ਮੰਤਰੀ ਜੀ, ਮੰਤਰੀ ਜੀ, ਮੰਤਰੀ ਜੀ, ਇੱਕ ਮਿੰਟ, ਇੱਕ ਮਿੰਟ ਮੰਤਰੀ ਜੀ, ਬਾਜਵਾ ਜੀ, ਇੱਕ ਮਿੰਟ,
ਬਾਜਵਾ ਸਾਹਿਬ, ਬਾਜਵਾ ਸਾਹਿਬ, ਕੀ ਕਹਿੰਦੇ ਹੋ? ਕਿੰਨੀ ਇੱਧਰ ਦੇਖੋ ਬਾਜਵਾ ਸਾਹਿਬ, 39 ਐਸੋਸੀਏਸ਼ਨ ਨੇ ਬਿਜਲੀ ਬੋਰਡ ਦੇ ਵਿੱਚ, ਬਿਜਲੀ ਬੋਰਡ 'ਚ 39 ਐਸੋਸੀਏਸ਼ਨ ਨੇ, 39 ਐਸੋਸੀਏਸ਼ਨ
ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ, ਚੇਅਰ ਨੂੰ ਐਡਰੈਸ ਕਰੋ। ਬਾਜਵਾ ਜੀ, ਤੁਸੀਂ ਬੈਠੋ, ਤੁਸੀਂ ਬੈਠੋ।
ਲੈਤਾ। ਤੁਸੀਂ ਕੌਣ ਹੁੰਦੇ ਆਮ ਆਦਮੀ ਪਾਰਟੀ ਦਾ ਨਾਂ ਲੈਣ ਵਾਲੇ? ਤੂੰ ਮੇਰੀ ਗੱਲ ਸੁਣੋ, ਕਿਸ ਤਰ੍ਹਾਂ ਨਾਂ ਲੈਤਾ? ਜਿਹੜੀ ਪਾਰਟੀ ਗੁਜਰਾਤ ਦੇ ਵਿੱਚ 2003 ਦੇ ਵਿੱਚ ਹੋ ਰਹੀ ਸੀਗੀ, ਉਹ ਕਿਹੜੇ ਫੰਡ ਨਾਲ ਹੋ ਰਹੀ ਸੀਗੀ? ਕਿਹੜੇ ਫੰਡ ਨਾਲ ਹੋ ਰਹੀ ਸੀਗੀ? ਤੁਸੀਂ ਜਦੋਂ PWD ਮੰਤਰੀ ਸੀਗੇ, 28 ਅਧਿਕਾਰੀ ਫੜੇ ਗਏ ਸੀਗੇ, 28 ਅਧਿਕਾਰੀ ਲੁੱਕ ਸਕੈਮ ਦੇ ਵਿੱਚ। ਬਾਜਵਾ ਸਾਹਿਬ, ਜਦੋਂ ਤੁਸੀਂ PWD ਮੰਤਰੀ ਸੀਗੇ, 28 ਅਧਿਕਾਰੀ ਫੜੇ ਗਏ ਸੀਗੇ। ਕੀ ਕੀਤਾ ਤੁਸੀਂ ਉਹਨਾਂ ਦਾ? ਕੀ ਕੀਤਾ ਉਹਨਾਂ ਦਾ? 28 ਅਧਿਕਾਰੀ ਫੜੇ ਗਏ ਸੀਗੇ। ਤੁਸੀਂ ਉਦੋਂ PWD ਮੰਤਰੀ ਸੀਗੇ।
ਮੈਂ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਨੂੰ ਕਹਿੰਦਾ ਆਪਣੀ ਆਪਣੀ ਸੀਟਾਂ ਤੇ ਬੈਠਣ। ਮੈਂ ਇੱਕ ਮਿੰਟ, ਮੇਰੀ ਗੱਲ ਸੁਣ ਲਓ। ਅਬਾ ਤੁਸੀਂ ਗੱਲ ਕਰਿਓ, ਬੈਠੋ, ਇੱਕ ਮਿੰਟ ਬੈਠੋ, ਬੈਠੋ, ਆਪਾਂ ਗੱਲ ਕਰਦੇ ਆ, ਆਪਾਂ ਗੱਲ ਕਰਦੇ ਆ, ਆਪਾਂ ਗੱਲ ਕਰਦੇ ਆ। ਇੱਕ ਮਿੰਟ ਬੈਠੋ ਜੀ, ਇੱਕ ਮਿੰਟ, ਇੱਕ ਮਿੰਟ, ਤੁਸੀਂ ਵੀ ਬੈਠੋ, ਸਾਰੇ ਟ੍ਰੈਜਰੀ ਬੈਂਚਰ ਵੀ ਬੈਠਣ, ਆਪੋਜੀਸ਼ਨ ਬੈਂਚਰ ਵੀ ਬੈਠਣ। ਮੈਨੂੰ ਇੱਕ ਗੱਲ ਕਰ ਲੈਣ ਦਿਓ। ਮੇਰੀ ਇੱਕ ਬੇਨਤੀ ਹੈ, ਇੱਕ ਮਿੰਟ, ਇੱਕ ਮਿੰਟ ਬੈਠੋ। ਮੰਤਰੀ ਜੀ ਬੈਠੋ, ਮੰਤਰੀ ਜੀ ਇੱਕ ਮਿੰਟ ਬੈਠੋ, ਤੁਹਾਨੂੰ ਮੌਕਾ ਦਿੱਤਾ ਜਾਏਗਾ, ਬੈਠੋ। ਦੇਖੋ, ਜਦੋਂ ਸਤਿਕਾਰਯੋਗ ਲੀਡਰ ਆਫ ਆਪੋਜੀਸ਼ਨ ਬੋਲੇ, ਕਿਸੇ ਨੇ ਇੰਟਰਪਟ ਨਹੀਂ ਕੀਤਾ ਔਰ ਨਾ ਹੀ ਕਰਨਾ ਚਾਹੀਦਾ। ਜਦੋਂ ਲੀਡਰ ਆਫ ਹਾਊਸ ਬੋਲਦੇ ਆ, ਉਦੋਂ ਵੀ ਨਹੀਂ ਕਰਨਾ ਚਾਹੀਦਾ, ਲੇਕਿਨ ਜਦੋਂ ਲੀਡਰ ਆਫ ਆਪੋਜੀਸ਼ਨ ਦੀ ਗੱਲ ਦਾ ਜਵਾਬ ਦੇਣ ਵਾਸਤੇ ਕੋਈ ਸਤਿਕਾਰਯੋਗ ਮੈਂਬਰ ਖੜਾ ਹੁੰਦਾ, ਮੰਤਰੀ ਖੜਾ ਹੁੰਦਾ, ਉਹਨੂੰ ਵੀ ਇੰਟਰਪਟ ਨਹੀਂ ਕਰਨਾ ਚਾਹੀਦਾ। ਸੋ ਪਲੀਜ਼ ਫਿਰ ਬੈਠੋ ਪਲੀਜ਼ ਨਾ ਤੁਸੀਂ, let him reply. ਨਹੀਂ, let him reply. ਨਹੀਂ, let him reply. You have placed all your aspersions on account. ਤੁਸੀਂ ਬੈਠੋ ਨਾ ਤੁਸੀਂ।
ਤੁਸੀਂ ਬੈਠੋ, ਫਿਰ ਦੇਖਦੇ ਹਾਂ, let's see ਜੀ। ਹਾਂਜੀ, ਚੀਮਾ ਸਾਹਿਬ, ਚੀਮਾ ਸਾਹਿਬ, ਸਰਦਾਰ ਹਰਪਾਲ ਸਿੰਘ ਚੀਮਾ, ਬੈਠੋ ਜੀ।
ਮੈਂ ਬੋਲਦਾ। ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿਹੜੀ ਗੱਲ, ਇੱਕ ਮਿੰਟ ਸੁਣ ਲਓ, ਸੁਣ ਲਓ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਪੀਕਰ ਸਾਹਿਬ, ਜਿਹੜੀ ਗੱਲ ਬਾਜਵਾ ਸਾਹਿਬ ਕਹਿੰਦੇ ਨੇ ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਨੇ ਰੱਖਿਆਗਾ, ਤਾਂ ਉਹ ਐਸੋਸੀਏਸ਼ਨ ਕਿਉਂ ਨਹੀਂ ਵਿਜੀਲੈਂਸ ਡਿਪਾਰਟਮੈਂਟ ਕੋਲ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ? ਕਿਉਂਕਿ ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਹਰ ਸਮੇਂ ਬੋਲਦੇ ਰਹਿੰਦੇ ਹੋ, ਚੁੱਪ ਕਰਕੇ ਬੈਠੋ ਇੱਕ ਮਿੰਟ।
ਇੱਧਰ ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ,
ਹਰ ਸਮੇਂ ਬੈਠੇ ਰਹਿੰਦੇ, ਬੋਲੀ ਜਾਂਦੇ ਹੋ। ਜਦੋਂ ਅਸੀਂ ਬੋਲਦੇ ਤੁਸੀਂ ਹਰ ਗੱਲ ਤੇ ਪੰਗਾ ਲੈਂਦੇ ਹੋਗੇ। ਚੁੱਪ ਕਰਕੇ ਇੱਕ ਮਿੰਟ ਸੁਣੋ, ਸੁਣੋ ਇੱਕ ਮਿੰਟ ਚੁੱਪ ਕਰਕੇ।
ਚੇਅਰ ਨੂੰ ਐਡਰੈਸ ਕਰੋ,
ਹਰ ਗੱਲ ਤੇ ਬੋਲਦੇ ਹੋ ਤੁਸੀਂ, ਹਰ ਗੱਲ ਤੇ ਬੋਲਦੇ ਹੋ ਤੁਸੀਂ।
ਚੇਅਰ ਨੂੰ, ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ ਪਲੀਜ਼, ਬੈਠੋ।
ਗੱਲ ਸੁਣਨ ਦਾ ਮਾਦਾ ਰੱਖੋ।
ਜੋ ਵੀ ਗੱਲ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ, ਰਿਕਾਰਡ ਨਾ ਕੀਤੀ ਜਾਵੇ।
ਉਹ ਤੁਹਾਨੂੰ ਪਤਾ ਤੁਸੀਂ ਵੀ ਲੁੱਕ ਦਾ ਸਕੈਮ ਕੀਤਾ ਸੀ, ਪੰਜਾਬ ਜਾਣਦਾ। ਗੁਜਰਾਤ ਜਾ ਕੇ ਤੁਸੀਂ ਕਿਹੜੀਆਂ ਪਾਰਟੀਆਂ ਕਰਦੇ ਸੀ, ਇਹ ਸਾਰਾ ਪੰਜਾਬ ਜਾਣਦਾਗਾ। ਠੀਕ ਆ, ਸ਼ਾਂਤੀ ਰਹੋ, ਸ਼ਾਂਤੀ ਰੱਖੋ। ਪੰਜਾਬ ਜਾਣਦਾਗਾ। ਪਹਿਲੀ ਪਾਲਿਸੀ ਆ ਪੰਜਾਬ ਦੀ। ਤੁਹਾਡੇ ਵੇਲੇ 6000 ਸੀ, 11,000 ਕਰੋੜ ਰੁਪਇਆ ਹੋ ਗਿਆ। ਕੌਣ ਖਾਂਦਾ ਸੀਗਾ? ਤੁਸੀਂ ਖਾਂਦੇ ਸੀ ਪੈਸੇ, ਆ ਤੁਹਾਡੇ ਕੁਲੀਗ ਖਾਂਦੇ ਸੀ ਪੈਸੇ। ਬਾਜਵਾ ਸਾਹਿਬ, ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ, ਪੰਜਾਬ ਜਾਣਦਾਗਾ। ਮੈਂ ਕਾਰਵਾਈ ਅਸੀਂ ਥੋੜੀ ਕਰਨੀ ਸੀ, ਸਰਕਾਰ ਤੁਹਾਡੀ ਆਈ ਹੈਗੀ, 15 ਸਾਲ ਪੁਰਾਣੀ ਆ, ਕਰ ਰਹੇ ਹਾਂ ਕਿ ਲੱਭ ਲੈਣੇ ਆ। ਮੇਰੀ ਗੱਲ ਸੁਣੋ, ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਇਹ, ਉਹ ਕਿਉਂ ਨਹੀਂ ਵਿਜੀਲੈਂਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੀ ਜੀ? ਕਿਉਂ ਨਹੀਂ ਜਾ ਕੇ ਬੋਲਦੇ ਹੋ? ਇਹ ਆਪੋਜੀਸ਼ਨ ਨੂੰ ਦਿੰਦੇ ਨੇਗੇ। ਸੋ ਇਨਵੈਸਟੀਗੇਸ਼ਨ ਜਿਹੜੀ ਆ, ਮਾਨਯੋਗ ਸਪੀਕਰ ਸਾਹਿਬ, ਇਨਵੈਸਟੀਗੇਸ਼ਨ ਜਿਹੜੀ ਆ ਵਾ ਦਿਸ ਇਨਸੀਡੈਂਟ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਇਹਨਾਂ ਨੂੰ ਕਹੋ ਰਨਿੰਗ ਕਮੈਂਟਰੀ ਬੰਦ ਕਰਨ, ਇਹਨਾਂ ਨੂੰ ਕਹੋ ਆਪਣੀ ਰਨਿੰਗ ਕਮੈਂਟਰੀ ਬੰਦ ਕਰਨ। ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ ਵਿਜੀਲੈਂਸ ਬਿਊਰੋ ਕਰ ਰਹੀ ਆ।
ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਪੋਰਟ ਨਾ ਕੀਤਾ ਜਾਵੇ।
ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਪਤਾ ਲੱਗ ਜੂ ਕੌਣ ਕੀ ਹੈਗਾ। ਸੋ ਇਨਵੈਸਟੀਗੇਸ਼ਨ ਹੋ ਜਾਣ ਦੋ। ਇਹਨਾਂ ਨੂੰ ਕਹੋ ਠੰਡ ਰੱਖਣ। ਇਹ ਇਹਨਾਂ ਦੇ ਸਮੇਂ ਜੋ ਕੁਝ ਹੋਇਆ ਪੰਜਾਬ ਜਾਣਦਾਗਾ। ਤੁਹਾਡੇ ਹੀ ਬਹੁਤ ਸਾਰੇ ਕੁਲੀਗ ਜਿਹੜੇ ਜੇਲ੍ਹਾਂ ਦੀ ਹਵਾ ਖਾ ਰਹੇ ਨੇਗੇ, ਉਹਨਾਂ ਬਾਰੇ ਵੀ ਕੁਝ ਦੱਸ ਦਿਆ ਕਰੋ ਪੰਜਾਬ ਦੇ ਲੋਕਾਂ ਨੂੰ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ, 2 ਮਿੰਟ ਬੈਠੋ, 2 ਮਿੰਟ, 2 ਮਿੰਟ ਬੈਠੋ, 2 ਮਿੰਟ ਸੁਣ ਲਓ, ਸੁਣ ਲਓ ਇੱਕ ਮਿੰਟ,
ਅਮਨ ਅਰੋੜਾ ਜੀ, ਅਮਨ ਅਰੋੜਾ ਜੀ, ਇੱਕ ਮਿੰਟ। ਅਰੋੜਾ ਜੀ, ਅਰੋੜਾ ਜੀ, ਇੱਕ ਮਿੰਟ। ਅੱਛਾ ਬਾਜਵਾ ਜੀ, ਹੁਣ ਉਹਨਾਂ ਨੂੰ ਜਵਾਬ ਤਾਂ ਦੇ ਲੈਣ ਦਿਓ, ਤੁਸੀਂ ਬੈਠੋ ਆਰਾਮ ਨਾਲ। ਤੇ ਤੁਸੀਂ ਤੁਹਾਨੂੰ ਹੀ ਜਵਾਬ ਦੇਣਾ ਜੀ, ਉਹ ਜਵਾਬ ਤੁਹਾਡਾ ਹੀ ਦੇ ਰਹੇ ਆ, ਉਹ ਤੁਹਾਡਾ ਜਵਾਬ ਦੇ ਰਹੇ ਆ, ਤੁਸੀਂ ਬੈਠੋ।
ਬੋਲੋ, ਬੋਲੋ ਜੀ, ਬੋਲੋ ਤੁਸੀਂ।
ਤੁਹਾਡੀ ਗੱਲ ਆ ਗਈ, ਇਹ ਚੇਅਰ ਨੇ ਡਿਸਾਈਡ ਕਰਨਾ ਹੈ, ਇਹ ਚੇਅਰ ਨੇ ਡਿਸਾਈਡ ਕਰਨਾ ਹੈ ਕੀ ਕਰਨਾ ਨਹੀਂ ਕਰਨਾ। ਤੁਸੀਂ ਆਪਣੀ ਗੱਲ ਰੱਖੀ, ਤੁਸੀਂ ਬੈਠੋ।
ਸਪੀਕਰ ਸਾਹਿਬ,
ਆਪਣਾ ਅਮਨ ਅਰੋੜਾ ਜੀ, ਅਮਨ ਅਰੋੜਾ ਜੀ,
ਬਾਜਵਾ ਸਾਹਿਬ, ਇੱਕ ਮਿੰਟ ਪਹਿਲਾਂ ਇਹਨਾਂ ਨੂੰ, ਇੱਕ ਮਿੰਟ, ਕੋਈ ਗੱਲ ਨਹੀਂ ਜੀ, ਤੁਸੀਂ ਇੱਕ ਮਿੰਟ ਮਾਈਕ ਔਨ ਕਰ ਦਿਓ, ਬੋਲੋ ਕੀ ਬੋਲਣਾ ਚਾਹੁੰਦੇ, ਦੱਸੋ ਪਹਿਲਾਂ, ਬੋਲੋ, ਇੱਕ ਮਿੰਟ ਬੋਲੋ ਜੀ, ਬੋਲੋ, ਬੋਲਣ ਦੋ, ਐਡੀ ਕੀ ਗੱਲ ਹੈ, ਬੋਲਣ ਦੋ, ਬੋਲਣ ਦੋ, ਬੋਲੋ,
ਜੀ ਤੁਸੀਂ ਬੈਠੋ, ਸਾਰੇ ਸਾਥੀ ਪਹਿਲਾਂ ਬੈਠਣਗੇ, ਸਾਰੇ ਸਾਰੇ ਸਾਥੀ।
ਬੈਠੋ।
ਅਰੋੜਾ ਸਾਹਿਬ ਤੁਸੀਂ ਬੈਠੋ ਜੀ, ਸਾਰੇ ਬੈਠਣਗੇ, ਸਾਰੇ ਬੈਠਣਗੇ।
ਹਾਂਜੀ,
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਮੈਂ ਦੁਬਾਰਾ ਰਿਪੀਟ ਕਰਦਾ, ਜਦੋਂ ਲੀਡਰ ਆਫ ਆਪੋਜੀਸ਼ਨ ਬੋਲਦੇ ਆ ਕੋਈ ਇੰਟਰਪਸ਼ਨ ਨਹੀਂ ਚਾਹੀਦੀ ਔਰ ਨਹੀਂ ਹੋਈ।
ਜਦੋਂ ਲੀਡਰ ਆਫ ਹਾਊਸ ਬੋਲਦੇ ਆ, ਕੋਈ ਇੰਟਰਰਪਸ਼ਨ ਨਹੀਂ ਚਾਹੀਦੀ। ਜਦੋਂ ਲੀਡਰ ਆਫ ਆਪੋਜੀਸ਼ਨ ਨੇ ਕੋਈ ਗੱਲ ਰੱਖੀ ਹੈ ਔਰ ਉਹਦਾ ਜਵਾਬ ਕੋਈ ਮਾਣਯੋਗ ਮੈਂਬਰ ਦੇ ਰਿਹਾ ਹੈ, ਤੇ ਉਹ ਸੁਣਨੀ ਚਾਹੀਦੀ ਹੈ ਆਪਾਂ ਨੂੰ। ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਮੈਂ ਇਹ ਕਹਿਣਾ ਚਾਹੁੰਦਾ,
ਰਿਪੀਟ ਨਾ ਕਰਿਓ, ਜਿਹੜੀ ਗੱਲ ਪਹਿਲਾਂ ਕਹੀ ਉਹ ਨਾ ਰਿਪੀਟ ਕਰੋ, ਉਹ ਦੱਸੋ।
ਮੇਰੀ ਗੱਲ ਸਪੀਕਰ ਸਾਹਿਬ ਇਹ ਹੈ, ਜਿਹੜਾ ਪੀਐਸਪੀਸੀਐਲ ਦੇ ਇੰਜੀਨੀਅਰਸ ਐਸੋਸੀਏਸ਼ਨ ਨੇ ਐਡਾ ਗ੍ਰੇਵ ਚਾਰਜ ਲਾਇਆ, ਬੰਦਾ ਗ੍ਰਿਫਤਾਰ ਕੀਤਾ ਗਿਆ, ਕੀ ਉਹਦੀ ਕੋਈ ਹਾਊਸ ਕਮੇਟੀ ਬਣਾਓਗੇ ਜਾਂ ਕੋਈ ਜੁਡੀਸ਼ੀਅਲ ਕਮਿਸ਼ਨ ਬਿਠਾਓਗੇ ਜਿਹੜਾ ਇਹਨੂੰ ਪ੍ਰੋਬ ਕਰੇ? ਇਹ ਕੋਈ ਛੋਟੀ ਗੱਲ ਹੈ ਜੀ? ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਘੱਲੋ ਜੀ। ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ, ਉਹੀ ਬੰਦੇ ਲੱਗੇ ਨੇ। ਇਹਨਾਂ ਦੇ ਬੰਦਿਆਂ ਦਾ ਕਹਿਣਾ 1000 ਕਰੋੜ ਰੁਪਏ ਦਾ, 1000 ਕਰੋੜ ਰੁਪਏ ਦਾ ਮਹੀਨੇ ਦੀ ਹਰ ਤਹਿਸੀਲ ਦੇ ਵਿੱਚੋਂ ਕਨੈਕਸ਼ਨ ਹੁੰਦੀ।
ਤੁਸੀਂ ਬਾਜਵਾ ਜੀ, ਤੁਸੀਂ ਸਤਿਕਾਰਯੋਗ ਲੀਡਰ ਆਫ ਆਪੋਜੀਸ਼ਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਤੁਹਾਡੀਆਂ ਗੱਲਾਂ ਤੁਸੀਂ ਪਹਿਲੇ ਕਹਿ ਚੁੱਕੇ ਹੋ, ਕੋਈ ਨਵੀਂ ਗੱਲ ਹੈ ਤੇ ਦੱਸੋ।
ਤੁਸੀਂ ਦੱਸੋ ਇਹ ਤੇ ਹੁੰਦੀ ਕਿ ਨਹੀਂ? ਕਿੱਥੇ ਕਹੀਆਂ? ਹੁਣੇ ਕਹੀਆਂ ਜੀ।
ਹਾਂ, ਹੁਣੇ ਕਹੀ ਹੈ ਨਾ ਤੁਸੀਂ
ਮੈਂ ਤੁਹਾਡੇ ਤੋਂ ਮੰਗ ਕਰਨਾ ਸਰ, ਤੁਸੀਂ you are the head of the Vidhan Sabha, ਅਸੀਂ ਤੁਹਾਡੇ ਕੋਲ ਮੰਗ ਕਰਨੇ ਆ ਕਿ ਤੁਸੀਂ ਕੋਈ ਹਾਊਸ ਕਮੇਟੀ ਬਣਾਓਗੇ ਜੀ ਇਹਦੇ ਤੇ, who will go into these charges, or will you make a judicial commission on this?
ਜੀ। ਬੈਠੋ, ਬੈਠੋ, ਬੈਠੋ।
These are very grave charges. ਇਹੋ ਜਿਹੇ ਚਾਰजेस ਤੇ ਜਿਹੜੇ ਮਰਜ਼ੀ ਤੁਸੀਂ ਗੱਲ ਕਰ ਲਓ ਤੇ।